ਸਤਿਗੁਰ ਆਇਓ ਸ਼ਰਨ ਤੁਹਾਰੀ। ਮਿਲੈ ਸੂਖ ਨਾਮ ਹਰਿ ਸ਼ੋਭਾ, ਚਿੰਤਾ ਲਾਹੇ ਹਮਾਰੀ। ਅਵਰ ਨ ਸੂਝੈ ਦੂਜੀ ਠਾਹਰ, ਹਾਰ ਪਰਿਓ ਤੋ ਦੁਆਰੀ। ਲੇਖਾ ਛੋਡ ਅਲੇਖੈ ਛੂਟੈ, ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ, ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰਾਖ ਲੇਹੁ ਇਹ ਬਾਰੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਟੋਡੀ ਮਹਲਾ ਪੰਜਵਾਂ, ਘਰ ਪੰਜਵਾਂ, ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਰਹਾਉ। ਬੰਧਨ ਤੋਰ ਛੋਰ ਬਿਖਿਆਤੇ, ਗੁਰ ਕੋ ਸ਼ਬਦ ਮੇਰੇ ਹੀਅਰੈ ਦੀਨਾ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨਾ।
ਪੇਖਿਓ ਲਾਲਨ ਪਾਟ ਬੀਚ ਖੋਏ, ਅਨੰਦ ਚਿਤਾ ਹਰਖੇ ਪਤੀਨਾ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨਾ। ਪੇਖਿਓ ਲਾਲਨ ਪਾਟ ਬੀਚ ਖੋਏ, ਆਨੰਦ ਚਿਤਾ ਹਰਖੇ ਪਤੀਨਾ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਸੋ ਠਾਕੁਰ ਤਿਸ ਹੀ ਕੋ ਧੀਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਸਵਾਰੇ ਸਤਸੰਗੀ ਜਨੋ, ਅੱਜ ਦਾ ਪਾਵਨ ਪਵਿੱਤਰ HUKAMNAMA- ਟੋਡੀ ਰਾਗ ਦੇ ਅੰਦਰ ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 716 ਤੇ ਸ਼ੋਭਾਇਮਾਨ ਹੈ। ਸ਼ਬਦ ਦੇ ਆਰੰਭ ਵਿੱਚ ਗੁਰੂ ਸਾਹਿਬ ਮੂਲ ਮੰਤਰ ਦਾ ਜੋ ਛੋਟਾ ਰੂਪ ਹੈ ਬਿਆਨ ਕਰਦੇ ਨੇ, ਕਹਿਣਗੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਉਹ ਸਾਰੀ ਦੁਨੀਆ ਦੇ ਅੰਦਰ ਵਸਿਆ ਹੋਇਆ ਹੈ, ਉਹ ਸੱਚਾ ਹੈ ਅਤੇ ਗੁਰੂ ਦੀ ਕਿਰਪਾ ਨਾਲ ਉਹਦਾ ਮਿਲਾਪ ਹੁੰਦਾ ਹੈ। ਐਸੋ ਗੁਣ ਮੇਰੋ ਪ੍ਰਭ ਜੀ ਕੀਨ। ਇੱਥੇ ਗੁਣ ਦਾ ਭਾਵ ਹੈ ਉਪਕਾਰ। ਕਹਿੰਦੇ ਮੇਰੇ ਪ੍ਰਭੂ ਜੀ ਨੇ, ਮੇਰੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਐਸਾ ਮੇਰੇ ਤੋਂ ਉਪਕਾਰ ਕੀਤਾ ਹੈ, ਐਸੀ ਬਖਸ਼ਿਸ਼ ਕੀਤੀ ਹੈ ਮੇਰੇ ਤੇ। ਪੰਚ ਦੋਖ ਅਰ ਅਹੰਗ ਰੋਗ, ਇਹ ਤਨ ਤੇ ਸਗਲ ਦੂਰ ਕੀਨ। ਜਿਹੜੇ ਪੰਜ ਦੋਖ ਨੇ, ਸ਼ਬਦ, ਸਪਰਸ਼, ਰੂਪ, ਰਸ, ਗੰਧ ਅਤੇ ਹੰਕਾਰ, ਨਾ ਹੁਣ ਮੈਨੂੰ ਖਾਣ ਦੇ ਚਸਕੇ ਲਏ। ਸ਼ਬਦ ਵਿੱਚ ਸੁਣਨਾ, ਇਹ ਕੰਨਾਂ ਨਾਲ ਸੁਣਨ ਦੇ ਵਾਦੀ ਹੈ। ਸਪਰਸ਼ ਟੱਚ ਕਰਨਾ, ਪਰਾਇਆ ਸੰਗ ਕਰਨਾ, ਰੂਪ ਅੱਖਾਂ ਨਾਲ ਵੇਖਣਾ, ਸ਼ਬਦ, ਸਪਰਸ਼, ਰੂਪ, ਰਸ, ਰਸ ਜ਼ੁਬਾਨ ਦੇ ਸਵਾਦ, ਗੰਧ ਨੱਕ ਨਾਲ ਸੁਗੰਧੀਆਂ ਲੈਣੀ ਹੈ। ਤੇ ਮਨੁੱਖ ਦਾ ਮਨ ਕਰਦਾ ਕਿ ਮੈਂ ਸੋਹਣੇ ਸੋਹਣੇ ਨਜ਼ਾਰੇ ਵੇਖਾਂ, ਸੋਹਣੀਆਂ ਫਿਲਮਾਂ ਵੇਖੀ ਜਾਵਾਂ, ਕੰਨਾਂ ਨਾਲ ਨਿੰਦਾ ਚੁਗਲੀ ਸੁਣੀ ਜਾਂਦਾ, ਗੰਦੇ ਗਾਣੇ ਸੁਣੀ ਜਾ ਰਹੇ ਆ। ਜ਼ੁਬਾਨ ਦੇ ਚਸਕੇ ਨੂੰ ਵੀ ਆਹ ਵੀ ਖਾ ਲਵਾਂ, ਆਹ ਵੀ ਖਾ ਲਵਾਂ, ਚਸਕੇ ਲੱਗੇ ਹੋਏ ਨੇ, ਸਵਾਦ ਲੱਗੇ ਨੇ।
ਅਤੇ ਨੱਕ ਦੇ ਨਾਲ ਸੁਗੰਧੀਆਂ ਮਾਣਨਾ ਚਾਹੁੰਦਾ ਕਿ ਮੇਰੇ ਕੋਲ ਸੋਹਣੇ ਸੋਹਣੇ ਪਰਫਿਊਮ ਹੋਣ ਲਗਾਉਣ ਵਾਸਤੇ, ਤੇ ਨਾਲ ਸਪਰਸ਼ ਦਾ ਭਾਵ ਹੈ ਪਰਾਇਆ ਸੰਗ ਕਰਦਾ ਹੈ। ਭਾਵੇਂ ਕਿ ਵਿਆਹਿਆ ਹੋਇਆ, ਘਰ ਵਾਲੀ ਵੀ ਹੈ, ਪਰ ਫੇਰ ਵੀ ਪਰਾਇਆ ਸੰਗ, ਘਰ ਵਾਲਾ ਵੀ ਹੈ, ਫੇਰ ਵੀ ਪਰਾਇਆ ਸੰਗ। ਕਹਿੰਦੇ ਇਹ ਜਿਹੜੇ ਪੰਜ ਰੋਗ ਸਨ, ਦੁੱਖ ਸਨ, ਤੇ ਰੋਗ ਹੰਕਾਰ ਦਾ, ਕਿਉਂਕਿ ਕਈ ਵਾਰ ਬੰਦਾ ਜਿਹੜਾ ਐਸਾ ਨਾ, ਮਾੜੇ ਤੋਂ ਮਾੜੇ ਕਰਮ ਕਰਨ ਵਾਲਾ ਵੀ ਕਈ ਵਾਰ ਬੜਾ ਹੰਕਾਰਿਆ ਹੁੰਦਾ। ਗੁਰਬਾਣੀ ਸਾਹਿਬ ਪਤਾ ਕੀ ਲਿਖਦੇ ਨੇ, ਜਿਸ ਬੰਦੇ ਵਿੱਚ ਗੁਣ ਨਹੀਂ ਹੈ ਨਾ, ਤੇ ਗੁਣਾਂ ਤੋਂ ਬਿਨਾਂ ਔਗਣਾਂ ਦਾ ਹੰਕਾਰ ਹੈ। ਸਾਹਿਬ ਕਹਿੰਦੇ, ਇਕ ਨਾ ਰਾਗ ਨਾ ਬੇਦ ਨਾ ਗੀ ਰਸ, ਰਸ ਕਸ ਨਾ ਜਾਣੰਤ, ਇਕ ਨਾ ਸ਼ਬਦ ਨਾ ਸੁਰਤ। ਇੱਕ ਐਸੇ ਨੇ ਜੋ ਕੋਈ ਗਿਆਨ ਵੀ ਨਹੀਂ ਆਉਂਦਾ, ਕੋਈ ਬਾਣੀ ਵੀ ਪੜ੍ਹਨੀ ਨਹੀਂ ਆਉਂਦੀ, ਕੋਈ ਗੱਲ ਕਰਨੀ ਨਹੀਂ ਆਉਂਦੀ ਕਿਸੇ ਨੂੰ, ਨਾ ਕੱਪੜੇ ਪਹਿਨਣ ਦਾ ਢੰਗ ਹੈ ਇਹਨਾਂ ਨੂੰ, ਨਾ ਕੋਈ ਹੋਰ ਗੁਣ ਹੈ। ਇਕ ਨਾ ਰਾਗ ਨਾ ਬੇਦ ਨਾ ਗੀ ਰਸ, ਰਸ ਕਸ ਨਾ ਜਾਣੰਤ, ਇਕ ਨਾ ਸ਼ਬਦ ਨਾ ਸੁਰਤ, ਪਤਾ ਹੀ ਨਹੀਂ ਗੁਰਬਾਣੀ ਦਾ। ਤੇ ਸਾਹਿਬ ਜੀ ਅੱਗੇ ਕਹਿੰਦੇ, ਨਾਨਕ ਤੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ। ਦੋ ਸ਼ਬਦ ਨੇ, ਇੱਕ ਹੈ ਨਾਨਕ ਸੇ ਨਰ ਅਸਲ ਖਰ, ਤੇ ਦੂਜੀ ਥਾਂ ਤੇ ਲਿਖਿਆ ਨਾਨਕ ਤੇ ਨਰ ਅਸਲ ਖਰ। ਖਰ ਕਹਿੰਦੇ ਨੇ ਖੋਤੇ ਨੂੰ, ਕਿ ਅਸਲ ਵਿੱਚ ਉਹ ਖੋਤੇ ਇਨਸਾਨ ਨੇ, ਇਨਸਾਨ ਨਹੀਂ ਹੈ, ਉਹ ਖੋਤੇ ਨੇ। ਨਾਨਕ ਤੇ ਨਰ ਅਸਲ ਖਰ, ਜੇ ਬਿਨ ਗੁਣ ਗਰਬ ਕਰੰਤ। ਗੁਣ ਇੱਕ ਵੀ ਨਹੀਂ, ਹੰਕਾਰ ਬੜਾ ਚੜ੍ਹਿਆ ਹੋਇਆ। ਪਰ ਜਦੋਂ ਬੰਦਾ ਚੀਜ਼ਾਂ ਤਿਆਗ ਦਿੰਦਾ ਹੈ ਨਾ, ਫਿਰ ਹੰਕਾਰ ਨਹੀਂ ਕਰਦਾ, ਮੈਂ ਤਿਆਗ ਦਿੱਤਾ। ਕਿਉਂਕਿ ਇਸ ਦੇਸ਼ ਦੇ ਅੰਦਰ ਐਸੇ ਵੀ ਲੋਕ ਨੇ ਜਿਨ੍ਹਾਂ ਕੋਲ ਬਹੁਤ ਦੌਲਤ ਹੈ ਨਾ, ਉਹਨਾਂ ਨੂੰ ਦੌਲਤ ਦਾ ਹੰਕਾਰ ਹੈ, ਧਨ ਦੌਲਤ ਦਾ, ਪੈਸੇ ਦਾ, ਜ਼ਮੀਨ ਜਾਇਦਾਦ ਦਾ ਹੰਕਾਰ ਹੈ। ਇੱਕ ਉਹ ਨੇ ਜਿਨ੍ਹਾਂ ਨੇ ਤਿਆਗਿਆ ਹੋਇਆ, ਉਹਨਾਂ ਨੂੰ ਤਿਆਗ ਦਾ ਹੰਕਾਰ ਹੈ, ਅਸੀਂ ਤਿਆਗਿਆ ਹੋਇਆ। ਇੱਕ ਬੜੀ ਪਿਆਰੀ ਕਹਾਣੀ ਲਿਖੀ ਸੀ ਕਿ ਦੋ ਮਿੱਤਰ ਛੋਟੇ ਹੁੰਦੇ ਇਕੱਠੇ ਪੜ੍ਹਦੇ ਸਨ। ਹੁਣ ਇੱਕ ਦੀ ਰੁਚੀ ਜਿਹੜੀ ਸੀ ਨਾ, ਉਹਦਾ ਪਿਤਾ ਜਿਹੜਾ ਉਹ ਵਪਾਰੀ ਕਿਸਮ ਦਾ ਇਨਸਾਨ ਆ, ਦੂਜਾ ਜਿਹੜਾ ਉਹ ਧਰਮੀ ਹੈ ਬੰਦਾ। ਜਦੋਂ ਵੱਡੇ ਹੋਣੇ ਸ਼ੁਰੂ ਹੋਏ ਤੇ ਇੱਕ ਜਿਹੜਾ ਸੀ ਉਹਨੇ ਪਿਤਾ ਵਾਂਗ ਵਪਾਰ ਕਰਨਾ ਸ਼ੁਰੂ ਕਰ ਦਿੱਤਾ, ਬਿਜ਼ਨਸ ਕਰਨਾ ਸ਼ੁਰੂ ਕਰ ਦਿੱਤਾ। ਜਿਹੜਾ ਦੂਜਾ ਸੀ ਧਰਮੀ ਖਿਆਲ ਵਾਲਾ, ਉਹ ਧਰਮ ਗੁਰੂ ਬਣ ਗਿਆ, ਬੜੀ ਵਿੱਦਿਆ ਹਾਸਲ ਕੀਤੀ, ਬੜੇ ਉਹਨੇ ਗੁਰੂ ਧਾਰਨ ਕੀਤੇ, ਬੜਾ ਜਪ ਤਪ ਕੀਤਾ ਤੇ ਬਹੁਤ ਵੱਡਾ ਤਿਆਗੀ ਬਣ ਗਿਆ। ਬੜਾ ਨਾਂ ਹੋ ਗਿਆ ਉਸ ਦਾ। ਲੋਕ ਉਹਨੂੰ ਗੁਰੂ ਜੀ ਕਹਿੰਦੇ ਨੇ, ਉਹਦਾ ਸਨਮਾਨ ਕਰ, ਜਿੱਥੇ ਜਾਂਦਾ ਲੋਕ ਭੀੜਾਂ ਇਕੱਠੀਆਂ ਹੋ ਜਾਂਦੀਆਂ ਨੇ। ਦੂਜਾ ਜਿਹੜਾ ਦੋਸਤ ਹੈ, ਬਹੁਤ ਬੜਾ ਵਪਾਰੀ ਹੋ ਗਿਆ, ਬੜਾ ਵੱਡਾ ਕਾਰੋਬਾਰ ਹੈ ਉਸ ਦਾ। ਇੱਕ ਦਿਨ ਇਹ ਜਿਹੜਾ ਗੁਰੂ ਸੀ ਨਾ, ਇਹ ਉਹ ਸੰਨਿਆਸੀ ਜਿਹੜਾ ਤਿਆਗੀ ਸੀ, ਆਪਣੇ ਦੋਸਤ ਜਿਹੜਾ ਦੂਜਾ ਵਪਾਰੀ ਦੋਸਤ ਸੀ, ਉਹਦੇ ਨਗਰ ਆ ਗਿਆ। ਉਹਦਾ ਪ੍ਰੋਗਰਾਮ ਸਨ, ਜਿਵੇਂ ਕਥਾ ਕਰਨ ਜਾਂਦਾ, ਪ੍ਰਵਚਨ ਕਰਨ ਗਿਆ ਉਹ। ਹੁਣ ਦੂਜੇ ਦੋਸਤ ਨੂੰ ਪਤਾ ਲੱਗਾ, ਜਿਹੜਾ ਇਹ ਗੁਰੂ ਹੈ, ਇਹ ਸੰਨਿਆਸੀ ਤਿਆਗੀ ਹੈ, ਇਹ ਮੇਰਾ ਉਹੀ ਮਿੱਤਰ ਹੈ ਜੋ ਅਸੀਂ ਇਕੱਠੇ ਪੜ੍ਹਦੇ ਹੁੰਦੇ ਸੀ।
ਇਹਨੇ ਆਪਣੇ ਨੌਕਰ ਭੇਜੇ, ਕਹਿਣ ਲੱਗੇ, ਉਹਨੂੰ ਬੁਲਾਓ ਵੀ ਸਾਡੇ ਸੇਠ ਜੀ ਤੁਹਾਨੂੰ ਆਪਣੇ ਘਰ ਪ੍ਰਸ਼ਾਦਾ ਪਾਣੀ ਛਕਾਉਣਾ ਚਾਹੁੰਦੇ ਨੇ, ਤੁਸੀਂ ਮੇਰੇ ਘਰ ਪ੍ਰਸ਼ਾਦਾ ਪਾਣੀ ਛਕਣ ਆਓ। ਉਹ ਮੰਨ ਗਿਆ, ਕਹਿੰਦਾ ਕੱਲ੍ਹ ਆਵਾਂਗਾ ਮੈਂ। ਕਹਿੰਦਾ ਠੀਕ ਹੈ, ਫਿਰ ਸੇਠ ਜੀ ਕੱਲ੍ਹ ਗੱਡੀ ਭੇਜ ਦੇਣਗੇ। ਹੁਣ ਜਿਹੜਾ ਦੂਜਾ ਸੀ ਨਾ, ਇਹ ਸੰਨਿਆਸੀ ਹੈ ਜਿਹੜਾ, ਇਸ ਨੂੰ ਨਾਲ ਦੇ ਇਸ ਦੇ ਸਾਥੀ ਕਹਿਣ ਲੱਗੇ ਕਿ ਗੁਰੂ ਜੀ, ਜਿਹੜਾ ਬੰਦਾ ਤੁਹਾਨੂੰ ਬੁਲਾ ਰਿਹਾ ਨਾ, ਬੜਾ ਹੰਕਾਰੀ ਹੈ। ਅਸਲ ਵਿੱਚ ਇਹ ਬੰਦਾ ਤੁਹਾਡੇ ਨਾਲ ਪੜ੍ਹਦਾ ਹੁੰਦਾ ਸੀ, ਕੋਈ ਜਾਣਕਾਰ ਸੀ ਨਾ, ਤੁਹਾਡੇ ਨਾਲ ਪੜ੍ਹਦਾ ਸੀ। ਇਸ ਨੂੰ ਆਪਣੇ ਧਨ ਦਾ ਬੜਾ ਹੰਕਾਰ ਹੈ ਕਿ ਬੜਾ ਹੰਕਾਰ ਹੈ, ਮੇਰੇ ਕੋਲ ਦੌਲਤ ਬੜੀ ਹੈ, ਤੁਹਾਨੂੰ ਦੌਲਤ ਵਿਖਾਣੀ ਚਾਹੁੰਦਾ ਆਪਣੀ ਕਿ ਮੈਂ ਇਹਨੂੰ ਆਪਣੇ ਘਰ ਬਣਾਵਾਂ, ਬੁਲਾਵਾਂ, ਆਪਣਾ ਘਰ ਵਿਖਾਵਾਂ ਇਸ ਨੂੰ। ਕਹਿੰਦਾ ਅੱਛਾ, ਕੋਈ ਗੱਲ ਨਹੀਂ। ਦੂਜੇ ਦਿਨ ਗੱਡੀ ਉਹਨਾਂ ਨੇ ਭੇਜ ਦਿੱਤੀ, ਇਹ ਜਾ ਰਿਹਾ, ਗੱਡੀ ਇੱਕ ਥਾਂ ਤੇ ਕਹਿੰਦਾ ਗੱਡੀ ਕੋ ਰੋਕ ਦਿਓ। ਉਤਰਿਆ ਥੱਲੇ ਤੇ ਰੋਡ ਦੇ ਕੰਢੇ ਤੇ ਚਿੱਕੜ ਪਿਆ ਹੋਇਆ। ਉਸ ਚਿੱਕੜ 'ਚ ਆਪਣੇ ਪੈਰ ਭਰੇ ਤੇ ਉਹ ਪੈਰ ਭਰ ਕੇ ਫਿਰ ਗੱਡੀ ਬੈਠ ਗਿਆ। ਤੇ ਜਦੋਂ ਉਸ ਆਪਣੇ ਦੂਏ ਦੋਸਤ ਦੇ ਘਰ, ਸੇਠ ਦੇ ਘਰ ਪਹੁੰਚਿਆ ਤੇ ਉਸਨੇ ਬਾਹਰ ਤੱਕ, ਰੋਡ ਤੱਕ ਬੜੇ ਸੋਹਣੇ ਲਾਲ ਕਾਲੀਨ ਵਿਛਾਏ ਹੋਏ, ਮੈਟ ਵਿਛਾਏ ਹੋਏ, ਬੜੇ ਇਹਦੇ ਦੋਸਤ ਯਾਰ ਮਿੱਤਰ ਬੁਲਾਏ ਹੋਏ। ਜਦੋਂ ਇਹ ਉਤਰਿਆ ਆਪਣੀ ਗੱਡੀ ਤੋਂ, ਇਹਨੇ ਆਪਣੇ ਚਿੱਕੜ ਵਾਲੇ ਪੈਰ ਉਹਦੇ ਕਾਲੀਨ ਪਰ ਤੁਰਨਾ ਸ਼ੁਰੂ ਕਰ ਦਿੱਤਾ। ਉਹਨੇ ਫੁੱਲ ਸੁੱਟੇ ਹੋਏ ਸਨ, ਆਪਣਾ ਘਰ ਵਿਖਾ ਰਿਹਾ ਸੀ, ਬੜਾ ਸੋਹਣਾ ਮਾਰਬਲ, ਮਹਿੰਗੇ ਮਾਰਬਲ ਲਾਏ ਹੋਏ। ਇਹ ਉਹ ਚਿੱਕੜ ਵਾਲੇ ਪੈਰ ਦੇ ਮਾਰਬਲ ਤੇ ਲਾਉਂਦਾ ਲਾਉਂਦਾ ਜਿੱਥੇ ਬਿਠਾਉਣਾ ਸੀ ਉੱਥੇ ਬੈਠ ਗਿਆ ਜਾ ਕੇ। ਇਹ ਬੜਾ ਹੈਰਾਨ ਹੋਇਆ ਦੋਸਤ, ਕਹਿਣ ਲੱਗਾ, ਸਵਾਮੀ ਜੀ, ਹੈ ਤਾਂ ਮਿੱਤਰ ਸੀ ਇਸਦਾ, ਕਹਿਣ ਲੱਗਾ, ਸਵਾਮੀ ਜੀ, ਤੁਹਾਡੇ ਆਸ਼ਰਮ ਤੱਕ ਮੈਂ ਗੱਡੀ ਭੇਜੀ ਸੀ, ਗੱਡੀ ਤੁਸੀਂ ਬੈਠ ਕੇ ਆਏ ਹੋ, ਬਾਰਿਸ਼ ਵੀ ਨਹੀਂ ਹੋਈ, ਕੋਈ ਰਸਤਾ ਵੀ ਖਰਾਬ ਨਹੀਂ, ਰੋਡਾਂ ਵੀ ਬੜੀ ਵਧੀਆ ਨੇ ਸਾਡੇ ਇਲਾਕੇ ਦੀਆਂ, ਪਰ ਤੁਹਾਡੇ ਪੈਰ ਨੂੰ ਚਿੱਕੜ ਕਿਵੇਂ ਲੱਗੇ? ਤਾਂ ਇਹ ਤਿਆਗੀ ਹੱਸ ਕੇ ਕਹਿਣ ਲੱਗਾ, ਤੂੰ ਮੈਨੂੰ ਆਪਣੇ ਕੋਠੀਆਂ ਵਿਖਾਉਣਾ ਚਾਹੁੰਦਾ, ਆਪਣੇ ਕਾਲੀਨ ਵਿਖਾਉਣਾ ਚਾਹੁੰਦਾ ਸੀ, ਮੈਂ ਤੈਨੂੰ ਦੱਸਣਾ ਚਾਹੁੰਦਾ ਸੀ ਮੈਂ ਕਿੰਨਾ ਵੱਡਾ ਤਿਆਗੀ ਹਾਂ। ਤੇ ਇਹ ਦੋਸਤ ਹੱਸ ਪਿਆ, ਕਹਿਣ ਲੱਗਾ, ਅਸਲ ਵਿੱਚ ਮੇਰੇ ਯਾਰ, ਹੁਣ ਸਵਾਮੀ ਨਹੀਂ ਕਹਿੰਦਾ, ਕਹਿੰਦਾ, ਯਾਰ ਪੁੱਜਿਆ ਮੈਂ ਵੀ ਕਿਤੇ ਨਹੀਂ ਪੁੱਜਿਆ, ਤੂੰ ਵੀ ਨਹੀਂ। ਮੈਨੂੰ ਧਨ ਦਾ ਹੰਕਾਰ, ਤੈਨੂੰ ਤਿਆਗ ਦਾ ਹੰਕਾਰ ਹੋ ਗਿਆ ਕਿ ਮੈਂ ਬੜਾ ਵੱਡਾ ਤਿਆਗੀ ਹਾਂ, ਪਹੁੰਚਿਆ ਕਿਤੇ ਤੂੰ ਵੀ ਨਹੀਂ। ਤੇ ਸਾਨੂੰ ਕਿਹਾ, ਵੱਡੇ ਵੱਡੇ ਹੰਕਾਰੀਆ ਨਾਨਕ ਗਰਭ ਗਲੇ। ਇੱਥੇ ਵੱਡੇ ਵੱਡੇ ਸੰਨਿਆਸੀ ਕਹਾਉਂਦੇ ਨੇ, ਜਿਹੜੇ ਵੱਡੇ ਵੱਡੇ ਮਹਾਤਮਾ ਧਰਮ ਗੁਰੂ ਕਹਾਉਂਦੇ ਨੇ, ਹੰਕਾਰ ਨਾਲ ਸੜੇ ਬਲੇ ਹੋਏ ਨੇ। ਪਰ ਗੁਰੂ ਸਾਹਿਬ ਕਹਿੰਦੇ, ਮੇਰੇ ਤੇ ਉਸ ਅਕਾਲ ਨੇ ਇਤਨੀ ਉਪਕਾਰ ਕੀਤਾ। ਹੁਣ ਵੇਖੋ ਗੁਰੂ ਸਾਹਿਬ ਦਾ ਜੀਵਨ, ਸਿਰਫ ਗੁਰੂ ਸਾਹਿਬ ਨੇ ਕਿਹਾ ਨਹੀਂ ਹੈ। ਜਦੋਂ ਅਸੀਂ ਰਹਿਰਾਸ ਦੀ ਬਾਣੀ ਪੜ੍ਹਦੇ ਹਾਂ ਨਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਕਰੀਬਨ 600 ਅੰਗ ਜਿਹੜੇ ਨੇ, ਆਪਾਂ ਬਾਣੀ ਦਾ ਅਗਰ ਵੰਡ ਕਰੀਏ ਤੇ 600 ਪੰਨੇ ਜਿਹੜੇ ਨੇ ਲਗਭਗ ਗੁਰੂ ਅਰਜਨ ਪਾਤਸ਼ਾਹ ਦੀ ਬਾਣੀ ਹੈ। ਹਰਿਮੰਦਰ ਸਾਹਿਬ ਗੁਰੂ ਸਾਹਿਬ ਉਚਾਰਨ ਬਣਾਇਆ, ਤਰਨ ਤਾਰਨ ਨਗਰ ਵਸਾਇਆ, ਕਰਤਾਰਪੁਰ ਨਗਰ ਜਲੰਧਰ ਵਾਲਾ ਵਸਾਇਆ, ਔਰ ਆਪਣੀ ਸਾਰੀ ਜ਼ਿੰਦਗੀ ਸੇਵਾ ਤੇ ਲਾ ਦਿੱਤੀ। ਤੇ ਲਾਸਟ ਲਿਖਦੇ ਕੀ ਨੇ? ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਏ, ਮੇਰੇ ਕੋਈ ਗੁਣ ਨਹੀਂ। ਇਹ ਹੈ ਨਿਮਰਤਾ ਗੁਰੂ ਅਰਜਨ ਪਾਤਸ਼ਾਹ ਦੀ। ਤੇ ਗੁਰੂ ਸਾਹਿਬ ਕਹਿੰਦੇ ਕਿ ਹੁਣ ਮੇਰੇ ਅੰਦਰ ਦੇ ਹੰਕਾਰ ਨੂੰ ਇਹ ਤਨ ਤੇ ਸਗਲ ਦੂਰ ਕੀਨ, ਰੱਬ ਨੇ ਇਹ ਸਾਰੇ ਦੂਰ ਕਰ ਦਿੱਤੇ, ਭਾਵ ਹੁਣ ਮੇਰੇ ਤੇ ਅਸਰ ਨਹੀਂ ਕਰਦੇ। ਬੰਧਨ ਤੋਰ ਛੋਰ ਬਿਖਿਆਤੇ, ਜਿਹੜੇ ਮਾਇਆ ਦੇ ਬੰਧਨ ਪਏ ਹੋਏ ਸਨ, ਇਹ ਮਾਇਆ ਦੇ ਬੰਧਨ ਤੋੜ ਦਿੱਤੇ, ਇਹਨਾਂ ਬੰਧਨਾਂ ਤੋਂ ਛੁਡਾ ਕੇ ਗੁਰ ਕੋ ਸ਼ਬਦ ਮੇਰਾ ਹੀਅਰੈ ਦੀਨ, ਆਪਣਾ ਉਪਦੇਸ਼ ਮੇਰੇ ਹਿਰਦੇ ਵਸਾ ਦਿੱਤਾ। ਜਿਹੜਾ ਗੁਰੂ ਦੀ ਸਿੱਖਿਆ ਸੀ ਉਹ ਮੇਰੇ ਹਿਰਦੇ ਵਸ ਗਈ। ਰੂਪ ਅਨਰੂਪ ਮੋਰੋ ਕਛ ਨਾ ਵਿਚਾਰਿਓ। ਇੱਕ ਹੁੰਦਾ ਸੁੰਦਰਤਾ, ਇੱਕ ਹੈ ਕੁਰੂਪਤਾ। ਅਸੀਂ ਕਈ ਵਾਰ ਬੰਦੇ ਨਾਲ ਮਿੱਤਰਤਾ ਕਰਦੇ ਨਾ ਤਾਂ ਸੁੰਦਰਤਾ ਵੇਖ ਕੇ, ਕਰੂਪ ਬੰਦੇ ਨੂੰ ਕੋਈ ਯਾਰ ਨਹੀਂ ਬਣਾਉਂਦਾ, ਕੋਈ ਗਰੀਬ ਬੰਦੇ ਨੂੰ ਯਾਰ ਨਹੀਂ ਬਣਾਉਂਦਾ, ਔਗੁਣ ਹਾਰੇ ਨੂੰ ਕੋਈ ਯਾਰ ਨਹੀਂ ਬਣਾਉਂਦਾ। ਕਹਿੰਦੇ ਰੱਬ ਨੇ ਮੇਰੇ ਨਾ ਸੁੰਦਰਤਾ ਵੇਖੀ, ਨਾ ਕੁਰੂਪਤਾ ਵੇਖੀ, ਉਹਨਾਂ ਪ੍ਰੇਮ ਕੀਤਾ ਮੇਰੇ ਨਾਲ। ਪਰਮਾਤਮਾ ਸਭ ਨੂੰ ਪ੍ਰੇਮ ਕਰਦਾ, ਉਹ ਬਾਹਰ ਦੀ ਚਮੜੀ ਨਹੀਂ ਵੇਖਦਾ, ਉਹ ਅੰਦਰ ਦੇ ਔਗੁਣ ਵੇਖਦਾ ਵੀ ਇਹਦੇ ਗੁਣ ਕਿਤਨੇ ਨੇ। ਕਹਿਣ ਲੱਗੇ, ਪ੍ਰੇਮ ਗਹਿਓ ਮੋਹਿ ਹਰ ਰੰਗ ਭੀਨ, ਮੈਨੂੰ ਗਲਵੱਕੜੀ ਪ੍ਰੇਮ ਨਾਲ ਭਿੱਜ ਕੇ ਮੈਨੂੰ ਆਪਣੀ ਗਲਵੱਕੜੀ ਲਾਇਆ, ਜਦੋਂ ਮੈਂ ਪ੍ਰੇਮ ਵਿੱਚ ਭਿੱਜ ਗਿਆ। ਪੇਖਿਓ ਲਾਲਨ ਪਾਟ ਬੀਚ ਖੋਏ, ਜਿਸ ਰੱਬ ਨੂੰ ਅਸੀਂ ਸਮਝਦੇ ਸੀ ਬਹੁਤ ਦੂਰ ਹੈ, ਪਰਮਾਤਮਾ ਬਹੁਤ ਦੂਰ ਹੈ, ਪਰ ਕਿਉਂਕਿ ਰੱਬ ਦੇ ਸਾਡੇ ਵਿੱਚ ਪਰਦੇ ਲੱਗੇ ਹੋਏ ਸਨ, ਪਰਦੇ ਹਟਾ ਦਿਓ ਨਾ, ਹੁਣ ਪਰਦੇ ਹਟਾ ਦਿਓ, ਦਰਵਾਜ਼ਾ ਖੁੱਲ੍ਹ ਜਾਏ ਤੇ ਸਾਨੂੰ ਬਾਹਰ ਦੇ ਨਜ਼ਾਰੇ ਦਿਸਣਗੇ। ਜਦ ਤੱਕ ਪਰਦੇ ਨੇ, ਸਾਨੂੰ ਪਤਾ ਨਹੀਂ ਬਾਹਰ ਕੀ ਹੋ ਰਿਹਾ। ਕਹਿੰਦੇ ਰੱਬ ਨੇ ਕੀਤਾ ਕੀ, ਜਦੋਂ ਮੇਰੇ ਤੇ ਰੱਬ ਦੇ ਵਿਚਕਾਰ ਜਿਹੜੇ ਭਰਮਾਂ ਦੇ ਪਰਦੇ, ਭਰਮ ਕੇ ਪਰਦੇ ਸਤਿਗੁਰ ਖੋਲ੍ਹੇ, ਜਦੋਂ ਪਰਦੇ ਹਟ ਗਏ ਤੇ ਪੇਖਿਓ ਲਾਲਨ, ਉਹ ਸੋਹਣਾ ਪਰਮਾਤਮਾ ਦਿਸ ਪਿਆ ਮੈਨੂੰ। ਇਹ ਪਰਦੇ ਸੀ ਅੱਖਾਂ ਨੂੰ ਪਏ ਹੋਏ, ਉਹ ਪਰਦੇ ਕਿਹੜੇ ਨੇ? ਭਰਮਾਂ ਦੇ, ਹੰਕਾਰ ਦੇ, ਈਰਖਾ, ਨਿੰਦਾ। ਜਦੋਂ ਹਟ ਗਏ ਨਾ ਪਰਦੇ, ਫਿਰ ਸਭ ਗੋਬਿੰਦ ਹੈ, ਫਿਰ ਸਾਰੇ ਰੱਬ ਦਿਸੇਗਾ, ਹਰ ਇੱਕ ਵਿੱਚ ਰੱਬ ਦਿਸਦਾ ਹੈ ਫਿਰ। ਤੇ ਕਹਿਣ ਲੱਗੇ, ਆਨੰਦ ਚਿਤਾ ਹਰ ਖੇਪ ਤੀਨ, ਮੇਰੇ ਚਿੱਤ ਵਿੱਚ ਆਨੰਦ ਆ ਗਿਆ, ਖੇੜਾ ਆ ਗਿਆ, ਮੇਰਾ ਮਨ ਉਹਦੇ ਨਾਮ ਵਿੱਚ ਪਤੀਜ ਗਿਆ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ। ਹੁਣ ਮੇਰਾ ਘਰ ਮੇਰਾ ਨਹੀਂ ਰਿਹਾ, ਮੇਰਾ ਘਰ ਰੱਬ ਦਾ ਘਰ ਬਣ ਗਿਆ।
ਤੇ ਖਿਆਲ ਕਰਨਾ, ਜੇ ਸਾਡੇ ਘਰ ਰੱਬ ਦੇ ਘਰ ਬਣ ਜਾਣ ਤਾਂ ਫਿਰ ਸਾਡੇ ਘਰਾਂ ਸ਼ਰਾਬਾਂ ਨਹੀਂ ਹੋਣਗੀਆਂ। ਜੇ ਅਸੀਂ ਕਹਿੰਦੇ ਗੁਰਦੁਆਰਾ ਸਾਹਿਬ ਜਿਹੜਾ ਨਾ ਲਿਖਿਆ ਹੁੰਦਾ ਇੱਥੇ ਗੁਰਦੁਆਰਾ ਸਾਹਿਬ ਅੰਦਰ ਜਾਣ ਲੱਗਿਆਂ ਆਹ ਵਰਜਿਤ ਚੀਜ਼ਾਂ ਨੇ, ਤੰਬਾਕੂ ਸ਼ਰਾਬ ਨਹੀਂ ਲੈ ਕੇ ਜਾਣੀ, ਕਿਉਂਕਿ ਇੱਥੇ ਗੁਰੂ ਦਾ ਪ੍ਰਕਾਸ਼ ਹੈ ਤੇ ਮਹਾਰਾਜ ਦਾ ਪ੍ਰਕਾਸ਼ ਹੈ। ਤੇ ਜੇ ਸਾਡਾ ਘਰ ਗੁਰੂ ਦਾ ਘਰ ਬਣ ਜਾਏ ਤਾਂ ਫਿਰ ਸਾਡੇ ਘਰ ਨਸ਼ਾ ਖਤਮ ਹੋ ਜਾਏਗਾ। ਤੇ ਸਾਹਿਬ ਜੀ ਕਹਿਣਗੇ ਹੁਣ ਤਿਸ ਹੀ ਕੋ ਗ੍ਰਹਿ, ਹੁਣ ਮੇਰਾ ਘਰ ਉਸ ਰੱਬ ਦਾ ਘਰ ਬਣ ਗਿਆ। ਤਿਸ ਹੀ ਕੋ ਗ੍ਰਹਿ ਸੋਈ ਪ੍ਰਭ ਨਾਨਕ, ਉਹ ਮੇਰੇ ਘਰ ਦਾ ਮਾਲਕ ਬਣ ਗਿਆ। ਸੋ ਠਾਕੁਰ ਤਿਸ ਹੀ ਕੋ ਧੀਨ, ਉਹ ਮੇਰਾ ਮਾਲਕ ਹੈ, ਹੁਣ ਮੇਰਾ ਉਹ ਘਰ ਧਾਮ ਬਣ ਗਿਆ। ਲੋਕ ਚਾਰ ਧਾਮ ਯਾਤਰਾ ਕਰਨ ਜਾਂਦੇ ਨੇ ਨਾ, ਹਿੰਦੂ ਧਰਮ ਮੰਨਿਆ ਜਾਂਦਾ ਵੀ ਯਾਤਰਾ ਕਰਨੀ ਜੇ ਚਾਰ ਧਾਮ, ਤੇ ਜਿਸ ਬੰਦੇ ਨੇ ਆਪਣੇ ਘਰ ਨੂੰ ਹੀ ਰੱਬ ਦਾ ਘਰ ਬਣਾ ਲਿਆ, ਹੁਣ ਇਹ ਘਰ ਕਿਹੜਾ ਹਿਰਦਾ ਘਰ? ਜਿਸ ਨੇ ਆਪਣੇ ਹਿਰਦੇ ਨੂੰ ਰੱਬ ਦਾ ਘਰ ਬਣਾ ਲਿਆ, ਉਹਨੂੰ ਕਿਤੇ ਯਾਤਰਾ ਵੀ ਜਾਣ ਦੀ ਲੋੜ ਨਹੀਂ। ਇਹਨੂੰ ਸਾਹਿਬ ਨੇ ਕਿਹਾ, ਨਾਨਕ ਘਰ ਬੈਠਿਆਂ ਸਤਿਗੁਰ ਪਾਈਐ ਜੇ ਨੀਤ ਰਾਸ ਕਰੇ। ਜੇ ਨੀਤ ਚੰਗੀ, ਸਾਨੂੰ ਰੱਬ ਘਰ ਵਿੱਚ ਹੀ ਮਿਲ ਜਾਏਗਾ। ਤੇ ਪਰ ਕਰਨਾ ਕੀ ਪਵੇਗਾ? ਆਪਣੇ ਘਰ ਨੂੰ ਰੱਬ ਦਾ ਘਰ ਬਣਾਉਣਾ ਪਵੇਗਾ। ਆਪਣੇ ਘਰ ਵਿੱਚ ਉਹ ਚੀਜ਼ਾਂ ਕੱਢਣੀਆਂ ਪੈਣਗੀਆਂ ਜੋ ਗੁਰੂ ਨੇ ਮਨ੍ਹਾ ਕੀਤੀਆਂ ਹੋਈਆਂ ਨੇ। ਫਿਰ ਸਾਡਾ ਹਿਰਦਾ ਘਰ ਰੱਬ ਦਾ ਘਰ ਬਣ ਜਾਏਗਾ, ਸਾਡਾ ਹਿਰਦਾ ਹੀ ਹਰਮੰਦਰ ਬਣ ਜਾਏਗਾ, ਸਾਡਾ ਹਿਰਦਾ ਹੀ ਜਿਹੜਾ ਹਰਿਦੁਆਰ ਬਣ ਜਾਏ, ਕਿਤੇ ਹੋਰ ਜਾਣ ਦੀ ਲੋੜ ਨਹੀਂ ਪਵੇਗੀ ਫਿਰ। ਫਿਰ ਉਹ ਹਿਰਦੇ ਵਿੱਚ ਮਨੁੱਖ, ਜਿਹਨੂੰ ਕਿ ਅੰਤਰਗਤ ਤੀਰਥ ਮਲ ਨਹਾਓ, ਅੰਦਰ ਇਸ਼ਨਾਨ ਕਰੇਗਾ ਬੰਦਾ, ਆਪਣੇ ਅੰਦਰ ਦੇ ਔਗਣ ਕੱਢੀ ਜਾਏਗਾ। ਸਤਿਗੁਰ ਕਿਰਪਾ ਕਰਨ ਕਿਤੇ ਸਾਡੇ ਵੀ ਭਰਮ ਦੇ ਪਰਦੇ ਇਹ ਦੂਰ ਹੋ ਜਾਣ, ਸਾਨੂੰ ਵੀ ਪਰਮਾਤਮਾ ਸਾਰਿਆਂ ਦਿਸਣ ਲੱਗ ਪਵੇ, ਤਾਂ ਕਿ ਸਾਡੇ ਜੋ ਅੰਦਰ ਭਰਮਾਂ ਦੇ, ਈਰਖਾ ਦੇ, ਨਿੰਦਾ ਚੁਗਲੀਆਂ ਦੇ ਪਰਦੇ ਨੇ ਹਟ ਜਾਣ ਤੇ ਸਾਡਾ ਸੰਸਾਰ ਵਿੱਚ ਆਉਣਾ ਸਫਲ ਹੋ ਜਾਏ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਾਹਿਗੁਰੂ ਜੀ ਕਾ ਖਾਲਸਾ।